ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ ਤੇ ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ, ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ, ਤਰਨਤਾਰਨ ਦੀ ਐਲਾਨ ਹੋ ਗਿਆ ਹੈ, ਜ਼ਿਮਨੀ ਚੋਣ ਗਿਆਰਾਂ ਨਵੰਬਰ ਨੂੰ ਹੋਏਗੀ ਤੇ ਕਹਿੰਦੇ ਕਿ ਉਸ ਤੋਂ ਬਾਅਦ ਦੇ ਵਿੱਚ ਨਤੀਜਾ ਸਾਹਮਣੇ ਆਊ ਤੇ ਲੋਕਾਂ ਨੇ ਵੀ ਤਿਆਰੀਆਂ ਖਿੱਚ ਲਈਆਂ ਨੇ ਤੇ ਉਮੀਦਵਾਰਾਂ ਨੇ ਵੀ।
ਹਾਂ ਬਿਲਕੁਲ ਜੀ, ਦੇਖੋ ਲੋਕ ਤਾਂ ਤਿਆਰੀ ਖਿੱਚੀ ਰੱਖਦੇ ਜੀ, ਜਿਹੜੀ ਵੀ ਵੋਟ ਆ ਜੇ, ਚੋਣਾਂ ਆ ਜਾਣ ਤੇ ਲੋਕਾਂ ਨੂੰ ਇਹ ਹੁੰਦਾ ਵੀ ਭਾਈ ਚਲੋ ਇੱਧਰਲੇ ਪਾਸੇ ਹੁਣ ਚਾਰ ਦਿਨ ਨਿਕਲ ਜਾਣੇ ਆ। ਪਰ ਗੱਲ ਇਹ ਜੀ ਕਿ ਇਹਦੇ ਵਿੱਚੋਂ ਆਮ ਲੋਕਾਂ ਲਈ ਨਿਕਲਦਾ ਕੀ ਆ, ਪ੍ਰੈਕਟੀਕਲ ਤੌਰ ਦੇ ਉੱਤੇ ਆਮ ਲੋਕਾਂ ਦੇ ਲਈ ਕੀ ਨਿਕਲਦਾ। ਜ਼ਿਮਨੀ ਚੋਣ ਆ ਜਿਹੜੀ, ਉਹਦੇ ਲਈ ਚੋਣ ਕਮਿਸ਼ਨ ਦੇ ਵੱਲੋਂ ਕੱਲ੍ਹ ਐਲਾਨ ਕਰ ਦਿੱਤਾ ਗਿਆ। ਇਹ ਚੋਣ ਹੋਊਗੀ ਜੀ ਗਿਆਰਾਂ ਨਵੰਬਰ ਨੂੰ, ਚੌਦਾਂ ਨਵੰਬਰ ਨੂੰ ਇਹਦਾ ਨਤੀਜਾ ਆਊਗਾ। ਇਹ ਜ਼ਿਮਨੀ ਚੋਣ ਹੋਣ ਲੱਗੀ ਹੈ ਇਸ ਕਰਕੇ ਕਿਉਂਕਿ ਆਪਾਂ ਜਾਣਦੇ ਹਾਂ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਮੌਤ ਹੋ ਗਈ ਸੀਗੀ ਪਿਛਲੇ ਮਹੀਨਿਆਂ ਦੇ ਵਿੱਚ। ਉਹ ਤਰਨਤਾਰਨ ਦੇ ਸਿਟਿੰਗ ਐਮ ਐਲ ਏ ਸੀ। ਇਹ ਸੀਟ ਖਾਲੀ ਹੋ ਗਈ। ਇਸ ਸੀਟ ਦੇ ਉੱਤੇ ਸਾਰੀਆਂ ਸਿਆਸੀ ਪਾਰਟੀਆਂ ਨੇ ਆਪਦੇ ਉਮੀਦਵਾਰ ਪਹਿਲਾਂ ਹੀ ਖੜ੍ਹੇ ਕੀਤੇ ਆ। ਆਮ ਆਦਮੀ ਪਾਰਟੀ ਨੇ, ਅਕਾਲੀਆਂ ਨੇ, ਭਾਜਪਾਈਆਂ ਨੇ, ਕਾਂਗਰਸੀਆਂ ਨੇ, ਕਈ ਆਜ਼ਾਦ ਵੀ ਵਿੱਚ ਹੋਣਗੇ। ਪਰ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ ਗੱਲ ਇਹ ਆ ਵੀ ਗਿਆਰਾਂ ਨਵੰਬਰ ਨੂੰ ਵੋਟਾਂ ਪੈਣਗੀਆਂ ਤੇ ਚੌਦਾਂ ਨਵੰਬਰ ਨੂੰ ਨਤੀਜਾ ਆਊਗਾ। ਪੂਰੇ Punjab ਦੀ ਸਰਕਾਰ ਹੁਣ ਤੁਹਾਨੂੰ ਤਰਨਤਾਰਨ ਦੇ ਵਿੱਚ ਮਿਲਿਆ ਕਰੂਗੀ, ਜਿਵੇਂ ਪਹਿਲਾਂ ਲੁਧਿਆਣੇ 'ਚ ਮਿਲਦੀ ਹੁੰਦੀ ਸੀ ਜ਼ਿਮਨੀ ਚੋਣ ਕਰਕੇ। ਹੁਣ ਜੇ ਕਿਸੇ ਨੇ ਮੰਤਰੀ ਤੋਂ ਕੰਮ ਕਰਾਉਣਾ, ਵਿਧਾਇਕ ਨੂੰ ਮਿਲਣਾ, ਚੇਅਰਮੈਨ ਨੂੰ ਮਿਲਣਾ, ਹਲਕਾ ਇੰਚਾਰਜ ਨੂੰ ਮਿਲਣਾ, ਜ਼ਿਲ੍ਹਾ ਇੰਚਾਰਜ ਨੂੰ ਮਿਲਣਾ, ਮੀਤ ਪ੍ਰਧਾਨ ਨੂੰ ਮਿਲਣਾ, ਇਹ ਤੁਹਾਨੂੰ ਮਿਲਿਆ ਕਰਨਗੇ ਜੀ ਤਰਨਤਾਰਨ ਦੇ ਵਿੱਚ। ਇੱਕ ਇੱਕ ਗਲੀ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਨੇਤਾ, ਮੰਤਰੀ, ਵਿਧਾਇਕ ਫਿਰਿਆ ਕਰਨਗੇ, ਜਿਵੇਂ ਕਿ ਪਹਿਲਾਂ ਲੁਧਿਆਣੇ 'ਚ ਫਿਰਦੇ ਹੁੰਦੇ ਸੀ, ਜਿਵੇਂ ਕਿਸੇ ਵੇਲੇ ਗਿੱਦੜਬਾਹੇ 'ਚ ਫਿਰਦੇ ਹੁੰਦੇ ਸੀ, ਜਿਵੇਂ ਕਿਸੇ ਵੇਲੇ ਚੱਬੇਵਾਲ ਦੇ ਵਿੱਚ ਫਿਰਦੇ ਹੁੰਦੇ ਸੀ। ਸੋ ਇਹੀ ਆ Punjab ਦੇ ਭਾਗਾਂ ਦੇ ਵਿੱਚ ਇਹ ਕੁਝ ਆ। ਮੈਂ ਕਦੇ ਕਦੇ ਹੈਰਾਨ ਹੁੰਦਾ ਇਸ ਗੱਲ ਦੇ ਉੱਤੇ ਵੀ ਕੇਂਦਰ ਦੇ ਵਿੱਚ ਮੋਦੀ ਸਾਹਿਬ ਆ, ਮੋਦੀ ਸਾਹਿਬ ਇਉਂ ਮਹਿਸੂਸ ਕਰਦੇ ਆ ਵੀ ਅਸੀਂ ਇੱਕ ਆਹ ਸੂਬਾ ਜਿੱਤਣ ਦੀ ਖਾਤਰ ਸਭ ਕੁਝ ਕਰਨਾ। ਉਹ ਪੂਰੀ ਇੱਜ਼ਤ, ਪੂਰਾ ਸਨਮਾਨ, ਸਾਰਾ ਮੰਤਰੀ ਮੰਡਲ, ਸਾਰਾ ਦੇਸ਼ ਉਹ ਸੂਬੇ 'ਚ ਵਾੜ ਦਿੰਦੇ ਆ। ਉਵੇਂ ਹੀ Punjab ਦੀ ਸਰਕਾਰ ਸਾਰਾ ਮਾਣ, ਸਾਰਾ ਸਨਮਾਨ, ਸਾਰੀ ਤਾਕਤ ਇੱਕ ਜ਼ਿਮਨੀ ਚੋਣ 'ਚ ਵਾੜ ਦਿੰਦੀ ਹੈ। ਮੋਦੀ ਹੋਰਾਂ ਨੂੰ ਇਹ ਲੱਗਦਾ ਜੀ ਕਿ ਅਸੀਂ ਜਿੱਤੇ ਹਾਂ ਸਿਰਫ ਇੱਕ ਹੋਰ ਸੂਬਾ ਜਿੱਤਣ ਦੇ ਲਈ, ਤੇ Punjab ਦੀ ਸਰਕਾਰ ਨੂੰ ਇਹ ਲੱਗਦਾ ਜੀ ਕਿ ਅਸੀਂ ਸਰਕਾਰ ਬਣਾਈ ਹੈ ਸਿਰਫ ਇੱਕ ਜ਼ਿਮਨੀ ਚੋਣ ਜਿੱਤਣ ਦੇ ਲਈ। ਮੋਦੀ ਹੋਰਾਂ ਨੂੰ ਇਹ ਲੱਗਦਾ ਜੀ ਕਿ ਜੇਕਰ ਇੱਕ ਸੂਬਾ ਸਾਡੇ ਹੱਥ ਚੋਂ ਨਿਕਲ ਗਿਆ ਤੇ ਫਿਰ ਭਾਈ ਸਾਡੀ ਕੇਂਦਰ 'ਚ ਸਰਕਾਰ ਨਾ ਡਿੱਗ ਪਏ। ਤੇ Punjab ਦੀ ਸਰਕਾਰ ਇਹ ਮਹਿਸੂਸ ਕਰਦੀ ਵੀ ਜੇਕਰ ਆਹ ਜ਼ਿਮਨੀ ਚੋਣ ਸਾਡੀ ਝੋਲੀ 'ਚ ਨਾ ਪਈ ਤੇ ਫਿਰ ਸਾਡੀ ਸਰਕਾਰ ਨਾ ਡਿੱਗ ਪਏ। ਸੋ Punjab ਦੀ ਸਰਕਾਰ ਇਉਂ ਚੋਣ ਲੜਦੀ ਹੁੰਦੀ ਵੀ ਜਿਵੇਂ ਉਨਾਹਠ ਸੀਟਾਂ ਇਹਨਾਂ ਦੀਆਂ ਪੂਰੀਆਂ ਨਹੀਂ ਹੋਈਆਂ, ਇੱਕ ਸੀਟ ਘੱਟ ਆ। ਸੋ ਹੁਣ ਇਹ ਤਮਾਸ਼ਾ, ਇਹ ਡਰਾਮਾ ਸਾਨੂੰ ਤਰਨਤਾਰਨ ਦੇ ਵਿੱਚ ਵੇਖਣ ਨੂੰ ਮਿਲੂਗਾ। ਹੁਣ ਵੇਖਦੇ ਵੀ ਭਾਈ ਕੌਣ ਸੰਘ ਵੱਧ ਪਾੜਦਾ, ਕੌਣ ਘੱਟ ਪਾੜਦਾ। ਪਰ ਫਿਲਹਾਲ ਗੱਲ ਇਹ ਆ ਵੀ ਇੱਥੇ ਚੋਣਾਂ ਦਾ ਐਲਾਨ ਹੋ ਗਿਆ, ਗਿਆਰਾਂ ਨਵੰਬਰ ਨੂੰ ਵੋਟਾਂ ਪੈਣਗੀਆਂ ਤੇ ਚੌਦਾਂ ਨਵੰਬਰ ਨੂੰ ਨਤੀਜਾ ਆਊਗਾ ਜੀ।
ਜੀ, ਤੇ ਨਾਲ ਦੀ ਨਾਲ ਹੀ ਟਹਿਣਾ ਸਾਹਿਬ, ਬਿਹਾਰ 'ਚ ਵੋਟਾਂ ਦਾ ਐਲਾਨ ਵੀ ਹੋ ਗਿਆ ਜੀ, ਉੱਥੇ ਵੀ ਕਹਿੰਦੇ ਦੋ ਪੜਾਵਾਂ ਦੇ ਵਿੱਚ ਪੈਣੀਆਂ ਨੇ ਵੋਟਾਂ।
ਬਿਲਕੁਲ ਜੀ ਬਿਲਕੁਲ, ਬਿਹਾਰ ਦੇ ਵਿੱਚ ਵੀ ਵੋਟਾਂ ਦਾ ਐਲਾਨ ਹੋ ਗਿਆ, ਉੱਥੇ ਦੋ ਪੜਾਵਾਂ ਦੇ ਵਿੱਚ ਵੋਟਾਂ ਪੈਣਗੀਆਂ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਬਿਹਾਰ ਦੇ ਵਿੱਚ ਜਿੰਨੇ ਵੱਡੇ ਪੱਧਰ ਦੇ ਉੱਤੇ ਪਿਛਲੇ ਕਈ ਮਹੀਨਿਆਂ ਤੋਂ, ਕੀ ਮੈਂ ਕਹਿ ਸਕਦਾ ਵੀ ਇੱਕ ਸਾਲ ਤੋਂ ਹੀ ਪ੍ਰਚਾਰ ਚੱਲ ਰਿਹਾ, ਰਾਹੁਲ ਗਾਂਧੀ ਦੇ ਵੱਲੋਂ ਉੱਥੇ ਵੋਟ ਚੋਰੀ ਮੁਹਿੰਮ ਜਿਹੜੀ ਆ ਉਹਦੇ ਬਾਬਤ ਗੱਲ ਕੀਤੀ ਜਾ ਰਹੀ ਆ ਵੀ ਵੋਟ ਚੋਰੀ ਰੋਕੋ ਤੇ ਚੋਰ ਭਜਾਓ ਤੇ ਵੋਟਾਂ ਬਚਾਓ, ਇਹ ਮੁਹਿੰਮ ਚਲਾਈ ਜਾ ਰਹੀ ਆ। ਸੋ ਸੌ ਹੱਥ ਰੱਸਾ ਸਿਰੇ ਤੇ ਗੰਢ ਗੱਲ ਇਹ ਵੀ ਇੱਥੇ ਦੋ ਪੜਾਵਾਂ ਦੇ ਵਿੱਚ ਵੋਟਾਂ ਪੈਣੀਆਂ, ਦੋ ਸੌ ਤੇ ਤਰਤਾਲੀ ਸੀਟਾਂ ਉੱਥੇ ਕੁੱਲ ਆ। ਜਿਹੜੀ ਪਾਰਟੀ ਕੋਲੇ ਇੱਕ ਸੌ ਤੇ ਬਾਈ ਸੀਟਾਂ ਹੋਈਆਂ ਸਰਕਾਰ ਉਹਦੀ ਬਣਨੀ ਆ। ਸੋ ਉਹ ਇੱਕ ਸੌ ਬਾਈ ਕਿਹਦੀਆਂ ਹੋਣਗੀਆਂ ਸਮਾਂ ਦੱਸੂਗਾ। ਉੱਥੇ ਬੀਜੇਪੀ, ਨਿਤੀਸ਼ ਕੁਮਾਰ, ਰਾਹੁਲ ਗਾਂਧੀ ਦੀ ਪਾਰਟੀ ਤੇ ਉਧਰ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ, ਜੀਤਨ ਰਾਮ ਮਾਂਝੀ ਦੀ ਪਾਰਟੀ ਤੇ ਕੁਝ ਕੁ ਹੋਰ ਛੋਟੀਆਂ ਵੱਡੀਆਂ, ਉਹ ਸਾਰੀਆਂ ਪਾਰਟੀਆਂ ਇਸ ਵੇਲੇ ਚੋਣ ਮੈਦਾਨ ਦੇ ਵਿੱਚ ਪੱਬਾਂ ਭਾਰ ਆ। ਜਿਹੜਾ ਪਹਿਲਾ ਪੜਾਅ ਹੈਗਾ ਜੀ ਇੱਕ ਸੌ ਇੱਕੀ ਸੀਟਾਂ ਦਾ, ਉਹ ਜੀ ਛੇ ਨਵੰਬਰ ਨੂੰ ਆ। ਦੂਜਾ ਪੜਾਅ ਜਿਹੜਾ ਉਹ ਗਿਆਰਾਂ ਨਵੰਬਰ ਨੂੰ ਆ। ਚੌਦਾਂ ਨਵੰਬਰ ਨੂੰ ਨਤੀਜੇ ਆਉਣੇ ਆ। ਜਿਵੇਂ Punjab ਦੇ ਵਿੱਚ ਜ਼ਿਮਨੀ ਚੋਣ ਦਾ ਆਉਣਾ, ਉਵੇਂ ਹੀ ਬਿਹਾਰ ਦੇ ਵਿੱਚ ਵਿਧਾਨ ਸਭਾ ਚੋਣ ਦਾ ਨਤੀਜਾ ਆਉਣਾ। ਸੋ ਵੇਖੋ ਭਾਈ ਉੱਥੇ ਕੌਣ ਬਾਜ਼ੀ ਮਾਰਦਾ, ਪਰ ਦਿਨ ਰਾਤ ਉੱਥੇ ਸਾਰੀਆਂ ਸਿਆਸੀ ਪਾਰਟੀਆਂ ਗਹਿ ਗੱਚ ਮੁਕਾਬਲੇ ਦੇ ਵਿੱਚ ਆ। ਨਿਤੀਸ਼ ਕੁਮਾਰ ਇੱਕ ਵਾਰੀ ਫੇਰ ਮੁੱਖ ਮੰਤਰੀ ਬਣਨ ਦੇ ਚਾਹਵਾਨ ਆ ਤੇ ਤੇਜਸਵੀ ਯਾਦਵ ਹੋਰੀ ਐਤਕੀ ਕੁਰਸੀ ਖੋਹਣ ਦੇ ਚਾਹਵਾਨ ਆ। ਰਾਹੁਲ ਗਾਂਧੀ ਹੋਰੀ ਆ ਜਿਹੜੇ ਉਹ ਕਿਹੋ ਜਿਹਾ ਜਲਵਾ ਪੇਸ਼ ਕਰਨਗੇ ਵਕਤ ਦੱਸੂਗਾ, ਪਰ ਸਿਰ ਤੋੜ ਬਾਜ਼ੀ ਲੱਗੀ ਪਈ ਆ। ਪਤਾ ਨਹੀਂ ਵੀ ਆਉਂਦੇ ਘੰਟਿਆਂ ਦੇ ਵਿੱਚ, ਆਉਂਦੇ ਮਿੰਟਾਂ ਦੇ ਵਿੱਚ, ਆਉਂਦੇ ਦਿਨਾਂ ਦੇ ਵਿੱਚ ਕੀ ਤੋਂ ਕੀ ਹੋਣਾ। ਉੱਥੇ ਵੀ ਉਹੀ ਡਰਾਮੇਬਾਜ਼ੀ ਆ ਜਿਹੜੀ Punjab ਦੇ ਵਿੱਚ ਚੱਲਦੀ ਹੁੰਦੀ ਆ ਵੀ ਉਹਦੀ ਰੀਲ ਆ ਗਈ, ਉਹਦੀ ਵੀਡੀਓ ਆ ਗਈ, ਉਹਦੇ ਬਾਰੇ ਕੁਛ ਕਹਿਤਾ, ਉਹਦੇ ਪੈਰ ਮਿੱਧ ਤੇ, ਉਹਨੂੰ ਗਾਲ ਕੱਢਤੀ, ਉਹਨੂੰ ਮਾੜਾ ਕਹਿਤਾ, ਉਹਨੂੰ ਚੰਗਾ ਕਹਿਤਾ। ਇਹ ਡਰਾਮੇਬਾਜ਼ੀ ਹੁਣ ਬਿਹਾਰ 'ਚ ਚੱਲ ਰਹੀ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਉੱਧਰ ਰਜਿੰਦਰ ਗੁਪਤਾ ਹੋਰਾਂ ਨੇ ਵੀ ਪੂਰੀ ਤਿਆਰੀ ਖਿੱਚ ਲਈ ਹੈ ਜੀ, ਕਹਿੰਦੇ ਮਨੀਸ਼ ਸਿਸੋਦੀਆ ਹੋਰਾਂ ਦੇ ਨਾਲ ਮੁਲਾਕਾਤ ਹੋਈ ਹੈ ਤੇ ਕੀ ਗੱਲਬਾਤ ਹੋਈ ਹੈ, ਕੁਝ ਪਤਾ ਲੱਗਿਆ ਜੀ?
ਦੇਖੋ, ਇੱਕ ਤਾਂ ਉਹਨਾਂ ਨੂੰ ਉਮੀਦਵਾਰ ਬਣਨ ਦੀ ਵਧਾਈ ਦਿੱਤੀ ਹੋਣੀ ਹੈ ਤਾਂ ਗੱਲ ਪੱਕੀ ਹੈ। ਦੂਜਾ ਹੋ ਸਕਦਾ ਜੀ ਕਿ ਉਹਨਾਂ ਦੇ ਨਾਲ ਕੋਈ ਗੱਲਬਾਤ ਮਹੱਤਵਪੂਰਨ ਪਰਦੇ ਵਾਲੀ ਵੀ ਹੋਈ ਹੋਵੇ, ਜਿਹਦੇ ਬਾਰੇ ਪੱਤਰਕਾਰਾਂ ਨੂੰ ਕੋਈ ਜਾਣਕਾਰੀ ਨਹੀਂ ਮਿਲੀ ਹਾਲੇ ਤੱਕ। ਤੇ ਚਲੋ ਸਿਆਸੀ ਤੌਰ ਦੇ ਉੱਤੇ ਬਹੁਤੀਆਂ ਗੱਲਾਂ ਦੀ ਜਾਣਕਾਰੀ ਨਹੀਂ ਵੀ ਮਿਲਦੀ ਹੁੰਦੀ। ਪਰ ਰਜਿੰਦਰ ਗੁਪਤਾ ਕੌਣ ਆ? ਰਜਿੰਦਰ ਗੁਪਤਾ ਹੈਗੇ ਜੀ ਟਰਾਈਡੈਂਟ ਗਰੁੱਪ ਦੇ ਚੇਅਰਮੈਨ। ਰਜਿੰਦਰ ਗੁਪਤਾ ਹੈਗੇ ਜੀ Punjab ਦੇ ਸਭ ਤੋਂ ਅਮੀਰ ਬੰਦੇ, ਸਭ ਤੋਂ ਵੱਡੇ ਵਪਾਰੀ ਕਾਰੋਬਾਰੀ।
ਪੰਜ ਹਜ਼ਾਰ ਕਰੋੜ ਰੁਪਏ ਦੀ ਟਰਨਓਵਰ ਵਾਲੇ ਕਾਰੋਬਾਰੀ, ਤੇ ਇਹ ਉਹਨਾਂ ਦੀ ਪ੍ਰਾਪਤੀ ਆ। ਦੂਜੀ ਗੱਲ ਇਹ ਆ ਵੀ ਰਜਿੰਦਰ ਗੁਪਤਾ, ਤੁਸੀਂ ਇਹ ਮੰਨੋ ਜੀ ਕਿ ਉਹ ਰਾਜ ਸਭਾ ਦੇ ਮੈਂਬਰ ਬਣ ਚੁੱਕੇ ਆ, ਕਿਉਂਕਿ ਰਾਜ ਸਭਾ ਦੀ ਇਹ ਸੀਟ ਆ ਜਿਹੜੀ ਇਹ ਰਾਖਵੀਂ ਆਮ ਆਦਮੀ ਪਾਰਟੀ ਕੋਲ ਹੀ ਆ, ਤੇ ਬਾਅਦ ਦੇ ਵਿੱਚ ਕੋਈ ਮੁਕਾਬਲਾ ਮੁਕੂਬਲਾ ਹੁੰਦਾ ਨਹੀਂ, ਇਹ ਗੱਲਾਂ ਸਿਰਫ ਕਹਿਣ ਦੀਆਂ ਹੁੰਦੀਆਂ। ਉਹਨਾਂ ਨੇ ਕਾਗਜ਼ ਭਰਤੇ ਤੇ ਕੋਈ ਮੁਕਾਬਲੇ ਦੇ ਵਿੱਚ ਨਹੀਂ ਹੋਣਾ ਤੇ ਉਹ ਰਾਜ ਸਭਾ ਦੇ ਮੈਂਬਰ ਬਣੇ ਪਏ ਜੀ, ਕਹਿਣ ਦਾ ਭਾਵ ਤਾਂ ਸਿਰਫ ਇੰਨਾ। ਪਰ ਇਹ ਇਹ ਨਾ ਐਤਕੀ ਜਿਹੜੀ ਇੱਕ ਜ਼ਿਮਨੀ ਚੋਣ ਵਾਲੀ ਸੀਟ ਤੇ ਇਹਨਾਂ ਨੂੰ ਜਿਹੜੀ ਆ ਉਹ ਰਾਜ ਸਭਾ ਦੀ ਮੈਂਬਰੀ ਮਿਲ ਗਈ। ਇਹਦੇ ਤੋਂ ਇਹ ਜ਼ਰੂਰ ਝਲਕਾਰਾ ਪੈਂਦਾ ਵੀ ਭਾਈ ਜਿਹੜੇ ਭਮੱਕੜ ਹਨ ਸਾਡੇ, ਉਹ ਭਮੱਕੜ ਤਾਂ ਸਿਰਫ ਸੰਘ ਪਾੜਨ ਤੇ ਪਰਚੋ ਪਰਚੀ ਹੋਣ ਜੋਗੇ ਆ, ਜਾਂ ਛਿੱਤਰ ਖਾਣ ਤੇ ਜਾਂ ਛਿੱਤਰ ਮਾਰਨ ਜੋਗੇ ਆ। ਬਾਕੀ ਜਿਹੜੀਆਂ ਮਲਾਈਦਾਰ ਚੀਜ਼ਾਂ ਤਾਂ ਹੋਰ ਹੀ ਲੈ ਜਾਂਦੇ ਆ। ਤੁਸੀਂ ਦੇਖੋ ਵੀ ਜਿਹੜੀ ਜ਼ਿਮਨੀ ਚੋਣ ਆ ਉਹਦੇ 'ਚ ਹਰਮੀਤ ਸਿੰਘ ਸੰਧੂ ਆ ਜਿਹੜੇ, ਉਹ ਚੋਣ ਲੜ ਰਹੇ ਆ ਆਮ ਆਦਮੀ ਪਾਰਟੀ ਦੇ ਵੱਲੋਂ ਤਰਨਤਾਰਨ ਦੇ ਵਿੱਚ, ਤੇ ਉਹ ਕੌਣ ਆ? ਉਹ ਤਿੰਨ ਮਹੀਨੇ ਪਹਿਲਾਂ ਅਕਾਲੀਆਂ ਦੇ ਵਿੱਚੋਂ ਆਏ ਆ। ਜਿਹੜੇ ਇਹ ਹੈਗੇ ਨੇ ਰਜਿੰਦਰ ਗੁਪਤਾ, ਇਹ Punjab ਦੇ ਸਭ ਤੋਂ ਵੱਡੇ ਅਮੀਰ ਬੰਦੇ ਆ। ਤੇ ਬਾਕੀ ਵੀ ਭਮੱਕੜ ਕਿੱਧਰ ਰਹਿ ਗਏ? ਭਮੱਕੜ ਸਿਰਫ ਗਾਲਾਂ ਖਾਣ ਤੇ ਗਾਲਾਂ ਕੱਢਣ ਜੋਗੇ ਵੀ ਅਸੀਂ ਐਂ ਕਰਾਂਗੇ, ਅਸੀਂ ਕ੍ਰਾਂਤੀ ਲੈ ਕੇ ਆਵਾਂਗੇ, ਅਸੀਂ ਬਦਲਾਅ ਲੈ ਕੇ ਆਵਾਂਗੇ। ਮਤਲਬ ਇਹ ਹੈ ਜੀ ਕਿ ਆਮ ਆਦਮੀ ਪਾਰਟੀ ਤੇ ਬਾਕੀ ਪਾਰਟੀਆਂ ਦੇ ਵਿੱਚ ਕੋਈ ਅੰਤਰ ਨਹੀਂ। ਇਹਨੂੰ ਅਮੀਰ ਬੰਦੇ ਚਾਹੀਦੇ ਆ, ਇਹਨੂੰ ਦਲ ਬਦਲੂ ਚਾਹੀਦੇ ਆ। ਤੁਸੀਂ ਪਿਛਲਾ ਵੇਲਾ ਵੇਖੋ, ਸਿਰਫ ਤੇ ਸਿਰਫ ਇਹਨਾਂ ਨੇ ਅਮੀਰ ਬੰਦੇ ਲਿਆਂਦੇ ਆ, ਸਿਰਫ ਤੇ ਸਿਰਫ ਇਹਨਾਂ ਦੇ ਵੱਲੋਂ ਅਮੀਰ ਬੰਦਿਆਂ ਨੂੰ ਹੀ ਵੋਟਾਂ ਜਿਹੜੀ ਆ ਰਾਜ ਸਭਾ ਦੀ ਮੈਂਬਰੀ ਦਿੱਤੀ ਗਈ ਹੈ। ਵਿਕਰਮਜੀਤ ਸਾਹਨੀ ਦੀ ਗੱਲ ਕਰ ਲਓ, ਇਸ ਤੋਂ ਪਹਿਲਾਂ ਸੰਜੀਵ ਅਰੋੜਾ ਹੋਰੀ ਹੁੰਦੇ ਸੀਗੇ, ਜਾਂ ਹੋਰ ਸਿਰਫ ਤੇ ਸਿਰਫ ਇੱਕ ਸੰਤ ਸੀਚੇਵਾਲ ਆ ਜਿਹੜੇ ਰਾਜ ਸਭਾ ਦੇ ਮੈਂਬਰ ਘੱਟ ਆਮਦਨ ਵਾਲੇ ਆ, ਬਾਕੀ ਇਹਨਾਂ ਨੂੰ ਅਮੀਰ ਹੀ ਚਾਹੀਦੇ ਆ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਪਹਿਲਾਂ ਗੱਲਾਂ ਕੁਝ ਹੋਰ ਸੀ ਤੇ ਬਾਅਦ ਚ ਕੁਝ ਹੋਰ ਹੀ ਬਣ ਗਈਆਂ। ਖੈਰ, ਪਠਾਨ ਮਾਜਰਾ ਹੋਰਾਂ ਦੀ ਗੱਲ ਕਰਦੇ ਹਾਂ ਜੀ, ਜਬਰ ਜਨਾਹ ਮਾਮਲੇ ਦੇ ਵਿੱਚ ਉਹਨਾਂ ਨੂੰ ਵੀ ਕੋਈ ਰਾਹਤ ਨਹੀਂ ਮਿਲੀ, ਜ਼ਮਾਨਤ ਨਹੀਂ ਮਿਲੀ ਜੀ।
ਹਾਂ ਬਿਲਕੁਲ ਜੀ, ਕੱਲ੍ਹ ਪਟਿਆਲੇ ਦੀ ਅਦਾਲਤ ਦੇ ਵਿੱਚ ਸੁਣਵਾਈ ਹੋਈ ਸੀ, ਪਰ ਉਹਨਾਂ ਦੀ ਝੋਲੀ ਦੇ ਵਿੱਚ ਖੈਰ ਨਹੀਂ ਪਈ। ਮੇਰਾ ਖਿਆਲ ਆ ਵੀ ਇਹਨਾਂ ਨੂੰ ਆਉਂਦੇ ਸਮੇਂ ਦੇ ਵਿੱਚ ਹਾਲੇ ਸਮਾਂ ਲੱਗੂਗਾ ਤੇ ਫਿਰ ਉਸ ਤੋਂ ਬਾਅਦ ਗੱਲ ਅੱਗੇ ਬਣੂਗੀ। ਪਰ ਨੌ ਅਕਤੂਬਰ ਨੂੰ ਹੁਣ ਅਗਲੀ ਪਤਾ ਲੱਗਾ ਵੀ ਸੁਣਵਾਈ ਹੋਊਗੀ ਨੌ ਅਕਤੂਬਰ ਨੂੰ। ਨੌ ਅਕਤੂਬਰ ਨੂੰ ਕੀ ਬਣਦਾ ਹੁਣ ਇਹ ਵਕਤ ਦੱਸੂਗਾ ਜੀ। ਨੌ ਅਕਤੂਬਰ ਦੇ ਉੱਤੇ ਸਾਰੀ ਗੱਲ ਡਿਪੈਂਡ ਕਰਦੀ ਹੈ। ਪਰ ਉਸ ਤੋਂ ਅਗਲੀ ਗੱਲ ਇਹ ਆ ਵੀ ਇਹ ਵਿਚਲੀ ਗੱਲ ਕੀ ਆ, ਕਿਉਂਕਿ ਇਹਨਾਂ ਦੀ ਘਰਵਾਲੀ ਦੇ ਵੱਲੋਂ ਇਹਨਾਂ ਦੇ ਉੱਤੇ ਜਬਰ ਜਨਾਹ ਦਾ ਪਰਚਾ ਦਰਜ ਕਰਵਾਇਆ ਗਿਆ, ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਹੋਇਆ। ਇਹ ਬੰਦਾ ਲੁਕਿਆ ਹੋਇਆ, ਸਾਬਕਾ ਘਰਵਾਲੀ ਨਾਲ ਰੌਲੇ ਦੀ ਗੱਲ ਆ, ਇੱਕ ਮਹੀਨੇ ਤੋਂ ਅੰਡਰਗਰਾਉਂਡ ਆ। ਜੇ ਤਾਂ ਮੰਨ ਲਓ ਕੱਲ੍ਹ ਹੀ ਝੋਲੀ ਦੇ ਵਿੱਚ ਖੈਰ ਪੈ ਜਾਂਦੀ, ਇਹ ਭਾਈ ਅਗਾਊਂ ਜ਼ਮਾਨਤ ਹੋ ਜਾਂਦੀ ਤੇ ਫਿਰ ਪਠਾਨ ਮਾਜਰਾ ਨੇ ਬਾਹਰ ਆ ਜਾਣਾ ਸੀ। ਪਰ ਕਿਉਂਕਿ ਉਹਦੀ ਅਗਾਊਂ ਜ਼ਮਾਨਤ ਨਹੀਂ ਹੋਈ, ਇਸ ਕਰਕੇ ਪਠਾਨ ਮਾਜਰਾ ਅੰਦਰ ਆਉਂਦੀ ਆ। ਤੇ ਉਹਨੇ ਕਈ ਵਾਰ ਵੀਡੀਓ ਬਣਾ ਕੇ ਇਹ ਗੱਲ ਕਹੀ ਹੈ ਜੀ ਕਿ ਮੇਰੇ ਪਰਿਵਾਰ ਨੂੰ ਕਿਵੇਂ ਖੇਰੂ ਖੇਰੂ ਕੀਤਾ ਤੇ ਜੇ ਮੈਂ ਸੱਚਾਈ ਬਿਆਨ ਕੀਤੀ ਤਾਂ ਕਿਵੇਂ ਮੈਨੂੰ ਬਰਬਾਦ ਕੀਤਾ ਜਾ ਰਿਹਾ, ਤੇ ਆਹ ਗੱਲਾਂ ਬਾਤਾਂ ਹੋਈਆਂ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਲੰਘੇ ਕੱਲ੍ਹ ਪਠਾਨ ਮਾਜਰਾ ਦੀ ਝੋਲੀ ਦੇ ਵਿੱਚ ਖੈਰ ਨਹੀਂ ਪਈ। ਪਠਾਨ ਮਾਜਰਾ ਜਿੱਥੇ ਵੀ ਲੁਕਿਆ ਉਹ ਉੱਥੇ ਹੀ ਲੁਕਿਆ ਰਹੂਗਾ। ਇਹ ਵਕਤ ਦੱਸਦਾ ਵੀ ਆਉਂਦੇ ਸਮੇਂ 'ਚ ਕੀ ਬਣਦਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਬੜੀ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ ਜੀ, ਸਰਕਾਰੀ ਗੋਦਾਮਾਂ ਚੋਂ ਕਹਿੰਦੇ ਤਕਰੀਬਨ ਕੋਈ ਅਠੱਤੀ ਹਜ਼ਾਰ ਛੇ ਸੌ ਦੋ ਗੱਟੇ ਜਿਹੜੇ ਆ ਉਹ ਚੌਲਾਂ ਦੇ ਗਾਇਬ ਹੋ ਗਏ, ਇਹ ਕਿਵੇਂ ਹੋ ਗਏ ਜੀ?
ਇਹ ਜੀ ਬਸ ਐਂ ਹੀ ਹੋ ਗਏ, ਇਹ ਕੋਈ ਚੂਹਾ ਤਾਂ ਘੜੀਸ ਕੇ ਲਿਜਾ ਨਹੀਂ ਸਕਦਾ, ਪਰ ਬੰਦੇ ਰੂਪੀ ਚੂਹੇ ਲੈ ਲੂ ਗਏ ਹੋਣੇ ਆ। ਇਹ ਬੜੀ ਵਾਰ ਅੱਗੇ ਵੀ ਹੋਇਆ ਵੀ ਸਰਕਾਰੀ ਗੋਦਾਮਾਂ ਦੇ ਵਿੱਚੋਂ ਕਦੇ ਕਣਕ ਦੇ ਗੱਟੇ ਚੋਰੀ ਹੋ ਗਏ, ਕਦੇ ਝੋਨਾ ਚੋਰੀ ਹੋ ਜਾਂਦਾ, ਕਦੇ ਇੱਥੋਂ ਚੌਲ ਚੋਰੀ ਹੋ ਜਾਂਦੇ ਆ, ਕਦੇ ਕੋਈ ਹੋਰ ਚੀਜ਼ ਚੋਰੀ ਹੋ ਜਾਂਦੀ ਆ। ਇਹ ਫਿਰੋਜ਼ਪੁਰ ਦੀ ਖਬਰ ਆ, ਇੱਥੇ ਦੋ ਸਰਕਾਰੀ ਗੋਦਾਮਾਂ ਦੇ ਵਿੱਚੋਂ ਇਹ ਚੀਜ਼ ਚੋਰੀ ਹੋਈ ਹੈ ਜੀ। ਦੋ ਸਰਕਾਰੀ ਗੋਦਾਮਾਂ ਦੇ ਵਿੱਚੋਂ ਛੱਤੀ ਹਜ਼ਾਰ ਗੱਟੇ ਤੋਂ ਵੱਧ ਚੌਲ ਚੋਰੀ ਹੋਏ ਆ ਤੇ ਹੁਣ ਇਸ ਗੱਲ ਦੇ ਉੱਤੇ ਇਨਕੁਆਰੀ ਹੋਊਗੀ, ਪਤਾ ਨਹੀਂ ਵਿੱਚ ਕਿਹੜੇ ਕਿਹੜੇ ਬੰਦੇ ਫਸਣਗੇ, ਇਹ ਤਾਂ ਸਮਾਂ ਦੱਸੂਗਾ। ਪਰ ਗੱਲ ਇਹ ਜੀ ਕਿ ਛੱਤੀ ਹਜ਼ਾਰ ਗੱਟਾ, ਤੇ ਜਿਹਦੇ ਬਾਰੇ ਹੁਣ ਪਤਾ ਲੱਗਾ ਵੀ ਭਾਈ ਇਹ ਤਾਂ ਗੱਟਾ ਇੱਥੇ ਹੈ ਹੀ ਨਹੀਂਗਾ, ਜਦ ਕਿ ਆਪਾਂ ਇਹ ਸੋਚੀ ਜਾਂਦੇ ਹੁੰਦੇ ਵੀ ਭਾਈ ਉੱਥੇ ਸਾਰਾ ਕੁਝ ਪਿਆ ਗੋਦਾਮ ਦੇ ਵਿੱਚ ਹੀ। ਸੋ ਇਹ ਹੈ ਜੀ ਕਿ ਹੁਣ ਇਸ ਮਾਮਲੇ ਦੇ ਉੱਤੇ ਇਨਕੁਆਰੀ ਹੋਊਗੀ, ਉਹਦੇ ਵਿੱਚ ਕੁਝ ਕਾਬਦੇ ਫਸ ਜਾਣਗੇ, ਕੁਝ ਕਾਬਦੇ ਕੱਢ ਲਏ ਜਾਣਗੇ, ਕਈਆਂ ਦੀ ਸੈਟਿੰਗ ਸ਼ੂਟਿੰਗ ਕਈ ਪਾਸੇ ਹੋ ਜਾਊਗੀ ਤੇ ਹੁਣ ਇੱਥੇ ਆਹ ਕੁਝ ਚੱਲੂਗਾ। ਮੈਂ ਇਹੀ ਗੱਲ ਕਹਿਣਾ ਹੁੰਦਾ ਵੀ ਭਾਈ ਇੱਥੇ ਜੁਗਾੜ ਆ, ਜਿਹਦਾ ਸੂਤ ਲੱਗ ਗਿਆ ਲੱਗ ਗਿਆ, ਜਿਹੜਾ ਕੋਈ ਖਾਈ ਜਾਂਦਾ, ਕੋਈ ਵਰਤਾਈ ਜਾਂਦਾ, ਕੋਈ ਵੰਡੀ ਜਾਂਦਾ, ਕੋਈ ਕਿਵੇਂ ਕਰੀ ਜਾਂਦਾ। ਤੇ ਆਹ ਕੁਝ ਆ ਜੀ, ਇੱਥੇ ਸਰਕਾਰੀ ਦੋ ਗੋਦਾਮ ਨੇ ਤੇ ਦੋ ਗੋਦਾਮਾਂ ਦੇ ਵਿੱਚੋਂ ਛੱਤੀ ਹਜ਼ਾਰ ਤੋਂ ਵੱਧ ਗੱਟਾ ਫਿਰੋਜ਼ਪੁਰ ਦੇ ਵਿੱਚੋਂ ਤੇ ਚੌਲਾਂ ਦਾ ਚੋਰੀ ਹੋ ਗਿਆ ਜੀ।
ਜੀ ਪਰ ਟਹਿਣਾ ਸਾਹਿਬ, ਕਾਰਵਾਈ ਵੀ ਕਾਹਦੀ ਹੋਣੀ ਹੈ ਜੀ, ਕਿਉਂਕਿ ਇਹ ਮਾਮਲਾ ਕਿਹੜਾ ਪਹਿਲੀ ਵਾਰ ਜਿਵੇਂ ਤੁਸੀਂ ਦੱਸਿਆ ਵੀ ਸਾਹਮਣੇ ਆਇਆ, ਪਰ ਹੈਰਾਨੀ ਦੀ ਗੱਲ ਹੈ ਵੀ ਇਹ ਕੋਈ ਨਿੱਕੀ ਸੂਈ ਸੀ ਜਾਂ ਕੀ ਸੀ ਵੀ ਜਿਹੜਾ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ, ਕੀ ਕੀ ਕੁਛ ਮਿਲ ਮਿਲਾ ਕੇ ਚੱਲੀ ਜਾਂਦਾ। ਇਹੋ ਜਿਹੀਆਂ ਖਬਰਾਂ ਸੱਚੀ ਹੈਰਾਨ ਕਰ ਦਿੰਦੀਆਂ ਕਿ ਕੋਈ ਹੈ ਹੀ ਨਹੀਂ ਸਾਰ ਲੈਣ ਵਾਲਾ।
ਬਿਲਕੁਲ ਜੀ ਬਿਲਕੁਲ, ਤੁਹਾਡੀ ਗੱਲ ਸਹੀ ਆ, ਬਿਲਕੁਲ ਸਹੀ ਗੱਲ ਆ ਤੁਹਾਡੀ ਇਹ ਵੀ ਇੱਥੇ ਹੋਈ ਕੀ ਜਾਂਦਾ। ਤੇ ਦੇਖੋ ਗੱਲ ਤਾਂ ਇਹ ਵੀ ਚੋਰ ਕੁੱਤੀ ਸਾਰੇ ਮਿਲੇ ਵੇ ਆ। ਇਸ ਮਾਮਲੇ ਦੇ ਵਿੱਚ ਵੀ ਕੋਈ ਆਪਾਂ ਜ਼ਿਕਰਯੋਗ ਪ੍ਰਾਪਤੀ ਦੀ ਆਸ ਤਾਂ ਹੈ ਨਹੀਂ ਵੀ ਭਾਈ ਇੱਥੇ ਆਹ ਬੰਦੇ ਫੜੇ ਜਾਣੇ ਆ, ਆਹ ਬੰਦਿਆਂ ਦਾ ਕੁਛ ਆਹ ਹੋ ਜਾਣਾ, ਆਹ ਬੰਦਿਆਂ ਦੇ ਖਿਲਾਫ ਬਹੁਤ ਵੱਡੀ ਕਾਰਵਾਈ ਹੋਣੀ ਆ। ਕਦੇ ਨਹੀਂ ਇਹ ਖਬਰ ਆਉਣੀ ਕਿ ਜਿਹੜੇ ਫੜੇ ਗਏ ਉਹਨਾਂ ਦੇ ਖਿਲਾਫ ਕਾਰਵਾਈ ਕਿਹੜੀ ਕਿਹੜੀ ਹੋਈ ਆ, ਇਹ ਸਿਰਫ ਕਹਿਣ ਦੀਆਂ ਗੱਲਾਂ ਬਣ ਜਾਣੀਆਂ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਸ਼ਹਿਣਾ ਪਿੰਡ ਦੇ ਜਿਹੜੇ ਸੁਖਵਿੰਦਰ ਸਿੰਘ ਕਲਕੱਤਾ ਜਿਨ੍ਹਾਂ ਦਾ ਕਤਲ ਕਤਲ ਹੋਇਆ ਹੈ, ਇਹ ਮੁੱਦਾ ਬਹੁਤ ਜ਼ਿਆਦਾ ਭਖ ਗਿਆ ਜੀ, ਹਰ ਪਾਸੇ ਇਹਨੂੰ ਲੈ ਕੇ ਹੁਣ ਰੌਲਾ ਪੈਣ ਲੱਗ ਗਿਆ।
ਹਾਂ ਬਿਲਕੁਲ ਜੀ, ਰੌਲਾ ਪੈਣਾ ਹੀ ਆ। ਰੌਲਾ ਪੈਣ ਦਾ ਕਾਰਨ ਵੱਡਾ ਇਹੀ ਆ ਵੀ ਭਾਈ ਇਹ ਸੱਤਾਧਾਰੀ ਧਿਰ ਦੇ ਨਾਲ ਜੁੜੀ ਹੋਈ ਗੱਲ ਆ ਤੇ ਸੱਤਾਧਾਰੀ ਧਿਰ ਹੈ ਜਿਹੜੀ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਤੇ ਇਹਨਾਂ ਵਿਵਾਦਾਂ ਦੇ ਵਿੱਚ ਉਲਝੀ ਆ ਤੇ ਸੱਤਾਧਾਰੀ ਧਿਰ ਨੇ ਕਦੇ ਵੀ ਇਹਨਾਂ ਗੱਲਾਂ ਦਾ ਉੱਤਰ ਦੇਣਾ ਵਾਜਬ ਨਹੀਂ ਮੰਨਿਆ। ਜਦ ਕਿ ਲੋਕ ਇਹ ਆ ਵੀ ਸਵਾਲ ਕਰਦੇ ਵੀ ਭਾਈ ਤੁਹਾਡੇ ਰਾਜ ਦੇ ਵਿੱਚ ਇੰਨੇ ਕਤਲ ਕਿਉਂ ਹੁੰਦੇ ਆ, ਕਿਉਂਕਿ ਕਦੇ ਕਿਤੇ ਕੋਈ ਗੋਲੀ ਮਾਰ ਜਾਂਦਾ, ਕੋਈ ਕਿਸੇ ਨੂੰ ਗੋਲੀ ਮਾਰ ਜਾਂਦਾ, ਕਦੇ ਕਲਾਕਾਰ ਦੇ ਗੋਲੀ ਵੱਜਦੀ ਹੈ, ਕਦੇ ਸਰਪੰਚ ਦੇ ਪੁੱਤ ਦੇ ਵੱਜਦੀ ਆ, ਕਦੇ ਕੋਈ ਚੰਗੇ ਰਸੂਖਦਾਰ ਬੰਦੇ ਦੇ ਕੋਈ ਗੋਲੀ ਮਾਰ ਜਾਂਦਾ। ਆਹ ਕੁਝ ਇਸ ਵੇਲੇ ਸਰਕਾਰ ਦੇ ਵਿੱਚ ਹੋਈ ਜਾਂਦਾ। ਸੋ ਇਹ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ, ਇਹ ਹੈਗਾ ਜੀ ਸ਼ਹਿਣਾ ਪਿੰਡ ਤੋਂ ਬਰਨਾਲਾ ਦੇ ਵਿੱਚ, ਤੇ ਉੱਥੋਂ ਦਾ ਵਸਨੀਕ, ਤੇ ਇਹਦੇ ਕਤਲ ਕਰਕੇ ਇਹਦਾ ਤੇ ਪਿੰਡ ਦਾ ਬੰਦਾ ਹੀ ਭੱਜ ਗਿਆ ਸੀ ਤੇ ਪੁਲਿਸ ਨੇ ਵੈਸੇ ਬੰਦਾ ਫੜ ਤੇ ਪੁਲਿਸ ਇਹ ਗੱਲ ਕਹਿ ਰਹੀ ਜੀ ਕਿ ਅਸੀਂ ਇਹਦੇ ਕੋਲੋਂ ਅਗਲੀਆਂ ਜਾਣਕਾਰੀਆਂ ਲੈ ਰਹੇ ਹਾਂ। ਪੁਲਿਸ ਦੇ ਦਾਅਵੇ ਮੁਤਾਬਕ ਅਸੀਂ ਕਤਲ ਕਰਨ ਵਾਲਾ, ਕਤਲ ਕਰਵਾਉਣ ਵਾਲਾ ਤੇ ਹਥਿਆਰ ਮੁਹੱਈਆ ਕਰਾਉਣ ਵਾਲਾ ਤਿੰਨੇ ਬੰਦੇ ਫੜ ਲਏ ਆ। ਪਿੰਡ ਦੇ ਲੋਕ ਇਹ ਗੱਲ ਕਹਿੰਦੇ ਵੀ ਇਹ ਇੱਕ ਸਿਆਸੀ ਰੰਜਿਸ਼ ਦੇ ਤਹਿਤ ਕਤਲ ਆ, ਵੀ ਲਾਭ ਸਿੰਘ ਉਗੋਕੇ ਦੇ ਨਾਲ ਇਹਦੀ ਕਈ ਮਹੀਨੇ ਪਹਿਲਾਂ ਬਹਿਸ ਹੋਈ ਸੀ, ਜਿਹਦੀ ਵੀਡੀਓ ਸਭ ਨੇ ਦੇਖੀ ਆ, ਤੇ ਇਹ ਤਾਂ ਕਰਕੇ ਕਤਲ ਹੋਇਆ। ਤੇ ਪੁਲਿਸ ਦਾ ਇਹ ਕਹਿਣਾ ਜੀ ਕਿ ਇਹ ਤਾਂ ਕਰਕੇ ਕਤਲ ਨਹੀਂ ਹੋਇਆ, ਇਹ ਕਤਲ ਸਿਰਫ ਇਸ ਕਰਕੇ ਹੋਇਆ ਕਿਉਂਕਿ ਇੱਥੇ ਪੈਸਿਆਂ ਦਾ ਲੈਣ ਦੇਣ ਪੰਜ ਸਾਢੇ ਪੰਜ ਲੱਖ ਰੁਪਈਏ ਦਾ ਉਹ ਕਹਿੰਦੇ ਰੌਲਾ ਵੀ ਹੋਰ ਕੁਛ ਨਹੀਂ ਗਾ ਜੀ। ਉਹ ਕਹਿੰਦੇ ਜੀ ਪਰਸਨਲ ਲੜਾਈ ਆ, ਉਹ ਕਹਿੰਦੇ ਲੋਕ ਕਹਿੰਦੇ ਜੀ ਇਹ ਸਿਆਸੀ ਲੜਾਈ ਆ। ਸੋ ਇਹ ਹੈ ਜੀ ਹੁਣ ਵੇਹਨੇ ਵੀ ਪੁਲਿਸ ਦੀ ਪੜਤਾਲ ਦੇ ਵਿੱਚੋਂ ਕੀ ਨਿਕਲਦਾ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਹ ਇੱਕ ਬਹੁਤ ਵੱਡਾ ਮੁੱਦਾ ਬਣ ਗਿਆ। Punjab ਦੀ ਸਰਕਾਰ ਨੂੰ ਇਸ ਵੇਲੇ ਘੇਰਾ ਪੈ ਰਿਹਾ ਤੇ Punjab ਦੀ ਸਰਕਾਰ ਇਸ ਮਾਮਲੇ ਦੇ ਵਿੱਚ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ Rajvir Jawanda ਹੋਰਾਂ ਦਾ ਕੀ ਹਾਲ ਹੈ ਜੀ, ਕੋਈ ਅਪਡੇਟ?
ਹਾਂ ਬਿਲਕੁਲ ਜੀ, Rajvir Jawanda ਦੇ ਬਾਰੇ ਇਹ ਜਾਣਕਾਰੀ ਮਿਲੀ ਆ ਵੀ ਉਹਦੀ ਸਿਹਤ ਦੇ ਵਿੱਚ ਕੋਈ ਵੀ ਹਾਲੇ ਫਰਕ ਨਹੀਂ ਆ, ਕੋਈ ਤਬਦੀਲੀ ਨਹੀਂ ਆ। ਸਿਹਤ ਦੇ ਵਿੱਚ ਉਹ ਪਹਿਲਾਂ ਵਾਲੇ ਵਿਗਾੜ ਬਿਲਕੁਲ ਅੱਜ ਵੀ ਆ, ਸਿਹਤ ਦੇ ਵਿੱਚ ਬਿਲਕੁਲ ਵੀ ਤੰਦਰੁਸਤੀ ਨਹੀਂ ਆ। ਹੁਣ ਡਾਕਟਰਾਂ ਦੇ ਵੱਲੋਂ ਆਪਾਂ ਜਾਣਦੇ ਜੀ ਕਿ ਸਿਹਤ ਦਾ ਬੁਲੇਟਿਨ ਜਾਰੀ ਕਰਨਾ ਬੰਦ ਕਰ ਦਿੱਤਾ ਗਿਆ। ਉਹ ਮੈਨੂੰ ਕਈ ਬੰਦੇ ਪੁੱਛਦੇ ਜੀ ਸਿਹਤ ਦਾ ਬੁਲੇਟਿਨ ਜਾਰੀ ਕਿਉਂ ਨਹੀਂ ਹੁੰਦਾ? ਉਹਦਾ ਉੱਤਰ ਭਾਈ ਇਹ ਆ ਵੀ ਜਦੋਂ ਸਿਹਤ ਦੇ ਵਿੱਚ ਕੋਈ ਫਰਕ ਹੀ ਨਹੀਂ ਤਾਂ ਇੱਕੋ ਜਿਹਾ ਬੁਲੇਟਿਨ ਡਾਕਟਰ ਕਿਵੇਂ ਜਾਰੀ ਕਰ ਸਕਦੇ ਆ? ਸ਼ੁੱਕਰਵਾਰ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਸਿਹਤ ਬਾਬਤ ਕੋਈ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ। ਹਾਲਾਂਕਿ ਸਾਰੇ ਇਹ ਚਾਹੁੰਦੇ ਜੀ ਕਿ Rajvir Jawanda ਉੱਠੇ, ਉਹ ਚੜ੍ਹਦੀ ਕਲਾ ਦੇ ਵਿੱਚ ਰਹੇ, ਅਸੀਂ ਵੀ ਇਹ ਚਾਹੁੰਦੇ ਹਾਂ। ਪਰ ਗੱਲ ਅਸਲ ਦੇ ਵਿੱਚ ਇਹ ਆ ਵੀ ਇਸ ਵੇਲੇ ਹਾਲਾਤ ਚਿੰਤਾਜਨਕ ਆ ਤੇ ਉਹਦੇ ਸਰੀਰ ਦੇ ਵਿੱਚ ਕੋਈ ਵੀ ਮੂਵਮੈਂਟ ਨਹੀਂ ਆ, ਕੋਈ ਵੀ ਹਿਲਜੁਲ ਨਹੀਂ ਆ, ਸਿਰਫ ਸਿਰਫ ਇਸ ਵੇਲੇ ਦਿਲ ਧੜਕ ਰਿਹਾ ਤੇ ਬਾਕੀ ਸਭ ਕੁਝ ਬੰਦ ਆ, ਕੋਈ ਸਰੀਰ ਦੇ ਕਿਸੇ ਅੰਗ ਪੈਰ ਦੇ ਵਿੱਚ ਹਿਲਜੁਲ ਨਹੀਂ ਆ। ਤੇ ਬਸ ਉਹਨੂੰ ਤਾਂ ਇਹ ਵੀ ਨਹੀਂ ਪਤਾ ਕਿ ਮੈਂ ਵੈਂਟੀਲੇਟਰ ਦੇ ਉੱਤੇ ਆ। ਤੇ ਲੋਕ ਬੜੀਆਂ ਅਰਦਾਸਾਂ ਕਰ ਰਹੇ ਆ ਤੇ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਵੀ ਪਾਠ ਦਾ ਭੋਗ ਪਿਆ ਤੇ ਹੋਰ ਵੀ ਵੱਖ-ਵੱਖ ਥਾਵਾਂ ਦੇ ਉੱਤੇ ਅਰਦਾਸਾਂ ਦਾ ਦੌਰ ਜਾਰੀ ਆ। ਤੇ ਅਸੀਂ ਵੀ ਇਸ ਗੱਲ ਦੀ ਕਾਮਨਾ ਕਰਦੇ ਜੀ ਕੋਈ ਜਲਦੀ ਉੱਠੇ, ਚੜ੍ਹਦੀ ਕਲਾ ਦੇ ਵਿੱਚ ਰਹੇ, ਪਰ ਫਿਲਹਾਲ ਫਿਲਹਾਲ ਹਾਲਾਤ ਆ ਜਿਹੜੇ ਉਹ ਚਿੰਤਾਜਨਕ ਹੈਗੇ ਆ।
ਜੀ ਤੇ ਟਹਿਣਾ ਸਾਹਿਬ, ਜੈਪੁਰ ਤੋਂ ਵੀ ਬੜੀ ਦੁਖਦਾਇਕ ਖਬਰ ਸਾਹਮਣੇ ਆਈ ਹੈ ਜੀ। ਜੈਪੁਰ ਦੇ ਹਸਪਤਾਲ ਦੇ ਵਿੱਚ ਅੱਗ ਲੱਗੀ ਹੈ, ਜਿਹਦੇ ਕਰਕੇ ਅੱਠ ਮਰੀਜ਼ਾਂ ਦੀ ਮੌਤ ਹੋ ਗਈ ਜੀ।
ਬਿਲਕੁਲ ਜੀ, ਜੈਪੁਰ ਦੇ ਵਿੱਚ ਨਾ ਸਵਾਈ ਮਾਨ ਸਿੰਘ ਹਸਪੀਟਲ ਆ ਜੈਪੁਰ ਦੇ ਵਿੱਚ, ਇਹਦੇ ਟਰੋਮਾ ਸੈਂਟਰ ਦੇ ਵਿੱਚ ਅੱਗ ਲੱਗੀ ਆ, ਜਿਹਦੇ ਕਰਕੇ ਅੱਠ ਲੋਕਾਂ ਦੀ ਮੌਤ ਹੋਈ ਆ। ਇਹਦੇ ਵਿੱਚ ਤਿੰਨ ਔਰਤਾਂ, ਅੱਠਾਂ ਲੋਕਾਂ ਦੀ ਮੌਤ ਹੋਈ ਆ, ਤਿੰਨ ਤੇ ਤਿੰਨ ਔਰਤਾਂ ਤੇ ਪੰਜ ਇਹਦੇ ਵਿੱਚ ਮਰਦ ਆ, ਕੁਝ ਬੱਚੇ ਵੀ ਹੈਗੇ ਆ। ਇਹ ਕਿਵੇਂ ਮੌਤ ਹੋਈ ਜੀ? ਅਸਲ ਦੇ ਵਿੱਚ ਕਹਿੰਦੇ ਆ ਕਿ ਇੱਥੇ ਅਚਾਨਕ ਹੀ ਟਰੋਮਾ ਸੈਂਟਰ ਦੇ ਵਿੱਚ ਪਏ ਸਮਾਨ ਨੂੰ ਅੱਗ ਲੱਗ ਗਈ।
ਅੱਗ ਲੱਗਣ ਤੋਂ ਬਾਅਦ ਆਹ ਕੁਝ ਹੋ ਗਿਆ ਤੇ ਇਹ ਉਹ ਲੋਕ ਆ ਜਿਹੜੇ ਕਿ ਇਲਾਜ ਦੇ ਵਾਸਤੇ ਵੱਖ-ਵੱਖ ਥਾਵਾਂ ਤੋਂ ਆਏ ਆ ਤੇ ਵੱਖ-ਵੱਖ ਥਾਵਾਂ ਤੋਂ ਆਏ ਸੀ ਵਿਚਾਰੇ ਇਸ ਕਰਕੇ ਵੀ ਭਾਈ ਅਸੀਂ ਆਪਦਾ ਸੰਬੰਧਿਤ ਬਿਮਾਰੀ ਦਾ ਇਲਾਜ ਕਰਵਾ ਕੇ ਆਈਏ, ਪਰ ਇੱਥੇ ਭਾਈ ਇਹ ਝੁਲਸ ਗਏ, ਇੱਥੇ ਇਹ ਦੁਨੀਆ ਤੋਂ ਚਲੇ ਗਏ ਆ। ਸੋ ਇਹ ਪੰਜਾ Bharat ਦੇ ਵਿੱਚ ਕੋਈ ਪਹਿਲੀ ਵਾਰ ਨਹੀਂ ਖਬਰ ਆਈ, ਕਦੇ ਕਿਸੇ ਥਾਂ ਦੇ ਵਿੱਚ ਹਸਪਤਾਲ 'ਚ ਅੱਗ ਲੱਗਦੀ, ਕਦੇ ਕਿਸੇ ਥਾਂ ਤੇ। ਤੇ ਬਹੁਤ ਸਾਰੇ ਤਾਂ ਮਰੀਜ਼ ਐਸੇ ਆ ਜਿਹੜੇ ਕਿ ਲੋਕਾਂ ਨੇ ਆਪ ਮਿਹਨਤ ਕਰਕੇ ਉਹ ਸਮੇਤ ਸਟ੍ਰੈਚਰ ਜਾਂ ਸਮੇਤ ਕਹਿ ਦਈਏ ਬੈੱਡ ਤੇ ਉਹਨਾਂ ਨੂੰ ਘੜੀਸ ਕੇ ਬਾਹਰ ਸੜਕ ਤੇ ਲੈ ਕੇ ਆਏ ਆ। ਟਰੋਮਾ ਸੈਂਟਰ ਦੇ ਵਿੱਚ ਧੂੰਆਂ ਰੋਲ ਹੀ ਇੰਨਾ ਹੋ ਗਿਆ ਵੀ ਇਹ ਲੋਕ ਬਚਾਏ ਨਹੀਂ ਜਾ ਸਕੇ, ਯਾਨੀ ਕਿ ਅੱਠ ਲੋਕ ਬਚਾਏ ਨਹੀਂ ਜਾ ਸਕੇ। ਬਹੁਤ ਦੁਖਦਾਈ ਖਬਰ ਆ। ਹੁਣ ਇਸ ਮਾਮਲੇ ਦੇ ਉੱਤੇ ਸਰਕਾਰ ਕਾਰਵਾਈ ਕਰ ਰਹੀ ਹੈ ਜੀ।
ਜੀ ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ Punjab ਦੇ ਵਿੱਚ ਮੀਂਹ ਪੈ ਰਿਹਾ, jalandhar ਦੇ ਵਿੱਚ ਹੁਣ ਮੀਂਹ ਹਟਿਆ, ਪਰ ਗੱਲ ਇਹ ਜੀ ਕਿ ਅੱਧੀ ਰਾਤ ਦੇ ਵੇਲੇ ਤੋਂ Punjab ਦੇ ਵਿੱਚ ਵੱਖ-ਵੱਖ ਹਿੱਸਿਆਂ 'ਚ ਬਹੁਤ ਜ਼ਬਰਦਸਤ ਮੀਂਹ ਪੈ ਰਿਹਾ ਤੇ ਮੌਸਮ ਵਿਭਾਗ ਨੇ ਇਹ ਗੱਲ ਕਹੀ ਸੀ ਵੀ ਛੇ ਤੇ ਸੱਤ ਤਰੀਕ ਨੂੰ ਮੀਂਹ ਬਹੁਤ ਪੈਣਾ, ਤੇ ਅੱਜ ਸੱਤ ਤਰੀਕ ਆ ਤੇ ਅੱਜ ਪੂਰਾ ਦਿਨ ਮੀਂਹ ਦੀ ਭਵਿੱਖਬਾਣੀ ਕੀਤੀ ਗਈ ਹੈ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ। ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ, ਮਿਹਰਬਾਨੀ।